ਇਹ ਵੀ ਬੇਨਤੀ ਆਪ ਜੀ ਨੂੰ ਕਰਦੇ ਹਾਂ, ਕੋਈ ਸੋਚੇ ਵੀ ਇੱਥੋਂ ਦੀ ਪਾਵਰ ਕੁਝ ਵੀ ਨਹੀਂ, ਕਿਸੇ ਹੋਰ ਸਥਾਨ ਦੀ ਪਾਵਰ। ਮੈਨੂੰ ਕੱਲ੍ਹ ਕੈਨੇਡਾ ਦੇ ਵਿੱਚੋਂ ਇੱਕ ਕਾਲ ਆਈ ਸੀ ਥੋੜਾ ਸਮਾਂ ਪਹਿਲਾਂ। ਉਸ ਪਰਿਵਾਰ ਨੇ, ਜਦੋਂ ਆਪਾਂ ਸ਼ਹੀਦਾਂ ਦੀ ਯਾਦ ਵਿੱਚ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਕੋਤਰੀ ਕਰਦੇ ਹਾਂ, ਉਹਦੇ ਵਿੱਚ ਅਖੰਡ ਪਾਠ ਸਾਹਿਬ ਕਰਾਇਆ ਸੀ। ਤੇ ਕਾਹਦੇ ਲਈ ਕਰਾਇਆ ਸੀ? ਉਹਨਾਂ ਦੇ ਪਰਿਵਾਰ ਦੇ ਜੀ ਨੂੰ ਕੈਂਸਰ ਦੀ ਭਿਆਨਕ ਬਿਮਾਰੀ ਨੇ ਸਾਧ ਸੰਗਤ ਗ੍ਰਸ ਲਿਆ ਸੀ। ਉਹਨਾਂ ਨੇ ਅਖੰਡ ਪਾਠ ਸਾਹਿਬ ਕਰਾਇਆ, ਰਿਪੋਰਟਾਂ ਕਰਾ ਲਈਆਂ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਮਹਾਨ ਸ਼ਹੀਦਾਂ ਦੀ ਕਿਰਪਾ ਸਦਕਾ ਅੱਜ ਉਹਨਾਂ ਦਾ ਬੱਚਾ ਨੌ ਬਰਨੌ ਹੈ। ਕੇਵਲ ਉਹਨਾਂ ਦਾ, ਜਿੱਥੇ ਅੱਜ ਬੱਚਾ ਨੌ ਬਰਨੌ ਹੋਇਆ, ਉਹਨਾਂ ਦਾ ਰਿਸ਼ਤੇਦਾਰ ਆਸਟ੍ਰੇਲੀਆ ਦੇ ਵਿੱਚ ਹੈ। ਕੱਲ੍ਹ ਉਹਨਾਂ ਨੇ ਕੈਨੇਡਾ ਦੇ ਵਿੱਚੋਂ ਕਾਲ ਕਰਕੇ ਕਿਹਾ ਵੀ ਗਿਆਨੀ ਜੀ, ਬਾਬਾ ਜੀ, ਸਾਡੇ ਰਿਸ਼ਤੇਦਾਰ ਹੈ ਆਸਟ੍ਰੇਲੀਆ ਦੇ ਵਿੱਚ, ਉਹਨਾਂ ਦੇ ਬੱਚੇ ਨੂੰ ਕੈਂਸਰ ਦੀ ਬਿਮਾਰੀ ਹੈ। ਉਹਨਾਂ ਨੇ ਸਾਨੂੰ ਸਪੈਸ਼ਲ ਫੋਨ ਲਾ ਕੇ ਕਿਹਾ ਵੀ ਤੁਸੀਂ ਉੱਥੋਂ ਦੇ ਗ੍ਰੰਥੀ ਸਿੰਘਾਂ ਨੂੰ ਬੇਨਤੀ ਕਰੋ ਵੀ ਉਹ ਜਿੱਥੇ ਤੁਸੀਂ ਸ਼ਹੀਦਾਂ ਦੀ ਯਾਦ ਵਿੱਚ ਅਖੰਡ ਪਾਠ ਸਾਹਿਬ ਕਰਾਇਆ ਸੀ, ਸਾਡੇ ਵੀ ਬੱਚੇ ਦਾ ਅਖੰਡ ਪਾਠ ਸਾਹਿਬ ਉੱਥੇ ਕਰਵਾਓ, ਤਾਂ ਕਿ ਜਿਵੇਂ ਤੁਹਾਡੇ ਬੱਚੇ ਨੂੰ ਤੰਦਰੁਸਤੀ ਮਿਲੀ, ਸਾਡੇ ਬੱਚੇ ਨੂੰ ਵੀ ਤੰਦਰੁਸਤੀ ਮਿਲ ਜਾਵੇ। ਇਹ ਬਖਸ਼ਿਸ਼ਾਂ।